ਲੋਕਾਂ ਨੂੰ ਕਹਿੰਦੇ ਸਾਡੇ ਨਾਲ ਸਹਿਯੋਗ ਕਰੋ ਕਿ ਸ਼ਹਿਰ ਵਾਸੀਆਂ ਨੂੰ ਕਹਿੰਦੇ ਕਿ ਇੱਥੇ ਕੂੜਾ ਨਾ ਸੁੱਟੋ, ਇਹਨੂੰ ਅਸੀਂ ਸੁੰਦਰ ਬਣਾਈਏ, ਪਾਰਕ ਬਣਾਉਣ ਲੱਗੇ ਬਹੁਤ ਵਧੀਆ।
ਹੱਥ ਜੋੜ ਕੇ ਆਪਣੀ ਸੰਸਥਾ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਕੂੜਾ ਨਾ ਸੁੱਟਿਆ ਕਰੋ।
ਜਿਹੜੇ ਪੁਰਾਣੇ ਗੇਮਾਂ ਆਪਣੀਆਂ ਹੈਗੀਆਂ, ਜਿਹੜੇ ਬੱਚੇ ਓਲੰਪਿਕ ਗੇਮਾਂ ਦੇ ਵਿੱਚ ਜਾਂਦੇ, ਉਹ ਚੀਜ਼ ਇੱਥੇ ਅਸੀਂ ਦੇਣ ਲੱਗੇ।
ਕਿ ਆਪਾਂ ਆਪਣਾ ਪੁਰਾਣੇ ਵਿਰਸੇ ਵੱਲ ਤੁਰਨਾ ਵਾ ਆਪਾਂ, ਤੇ ਸਾਫ਼ ਸਫਾਈ ਆਪਣੇ ਸ਼ਹਿਰ ਦੀ ਰੱਖਣੀ, ਇਹ ਹਰ ਇੱਕ ਘਰ ਦੀ ਆਪੋ ਆਪਣੀ ਜ਼ਿੰਮੇਵਾਰੀ ਆ। ਤੇ ਜੇ ਆਪਾਂ ਨਹਿਰਾਂ ਦੀ ਸਫਾਈ ਨਾ ਰੱਖਾਂਗੇ ਤੇ ਸਾਡੀ ਅਨਪੜ੍ਹਤਾ ਹੀ ਆ ਨਾ।
Great Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨਮੀਤ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦਰਸ਼ਕੋ, Great Punjab TV ਵੱਲੋਂ ਪਹਿਲਾਂ ਇਹ ਖਬਰ ਕੀਤੀ ਗਈ ਸੀ ਤੇ ਜਿਸ ਦਾ ਅਸਰ ਤੁਸੀਂ ਦੇਖ ਸਕਦੇ ਹੋ। ਪਹਿਲਾਂ ਇੱਥੇ ਕੂੜੇ ਦਾ ਕਾਫੀ ਵੱਡਾ ਡੰਪ ਸੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਹ ਕੂੜਾ ਕਾਫੀ ਹੱਦ ਤੱਕ ਹਟਾਇਆ ਗਿਆ। ਇੱਥੋਂ ਦੇ ਲੋਕਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਵੀ ਉਹ ਹੁਣ ਕਾਫੀ ਹੱਦ ਤੱਕ ਅਸਰ ਜਿਹੜਾ ਨਿਊਜ਼ ਦਾ ਹੋ ਚੁੱਕਾ ਆ ਤੇ ਅਸੀਂ ਇੱਥੋਂ ਦੇ ਵਸਨੀਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਕਿਵੇਂ ਦਾ ਲੱਗ ਰਿਹਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇੱਥੋਂ ਕੂੜੇ ਦਾ ਡੰਪ ਚੁਕਵਾਇਆ ਗਿਆ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੁਣ?
ਡੈਂਪ ਤੇ ਸਮਝੋ ਤੇ ਵਧੀਆ ਲੱਗਣ ਡਿਆ ਤੇ ਨਾਲ ਇੱਥੇ ਕਰਨ ਲੱਗੇ ਆ, ਬੂਟਿਆਂ ਦਾ ਕੰਮ ਕਰਨ ਲੱਗੇ ਵੀ ਇੱਕ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਅਸੀਂ ਕਿ ਲੋਕੀ ਨਾ ਕੂੜਾ ਇੱਥੇ ਸੁੱਟਣ, ਠੀਕ ਹੈ ਨਾ। ਇੱਥੇ ਇੰਨਾ ਜ਼ਿਆਦਾ ਕੂੜਾ ਸੀ ਤੇ ਪਹਾੜ ਬਣੇ ਪਏ। ਇਹ ਬਿਲਕੁਲ ਉੱਥੋਂ ਪਹਾੜ ਚੁਕਾਏ ਗਏ, ਘੱਟ ਤੋਂ ਘੱਟ 50 ਡਿੱਪਰ ਚੁਕਾਏ ਗਏ ਕੂੜੇ ਦੇ ਵਿੱਚੋਂ, ਠੀਕ ਹੈ। ਆਲੇ ਦੁਆਲੇ ਹਜੇ ਵੀ ਲੋਕੀ ਉੱਥੇ ਹਟਦੇ ਨਹੀਂ, ਉੱਥੇ ਮਿੱਟੀ ਦੇ ਡਿੱਪਰ ਸੁੱਟਿਆ ਹੋਇਆ ਸੀ, ਉੱਥੇ ਫਿਰ ਲੋਕੀ ਕੂੜਾ ਸੁੱਟਦੇ ਆ। ਇਹ ਆ ਕਿ ਅਸੀਂ ਕਹਿੰਦੇ ਲੋਕਾਂ ਨੂੰ ਕਹਿੰਦੇ ਸਾਡੇ ਨਾਲ ਸਹਿਯੋਗ ਕਰੋ ਕਿ ਸ਼ਹਿਰ ਵਾਸੀਆਂ ਨੂੰ ਕਹਿੰਦੇ ਕਿ ਇੱਥੇ ਕੂੜਾ ਨਾ ਸੁੱਟੋ, ਇਹਨੂੰ ਅਸੀਂ ਸੁੰਦਰ ਬਣਾਈਏ, ਪਾਰਕ ਬਣਾਉਣ ਲੱਗੇ ਬਹੁਤ ਵਧੀਆ। ਪਾਰਕ ਐਡੀ ਵਧੀਆ ਬਣਾਉਣ ਲੱਗੇ ਆ ਕਿ ਕਹਿਣ ਦਾ ਮਤਲਬ ਕਿ ਜਿਹੜੀਆਂ ਪਾਰਕਾਂ ਇੱਕ ਕੱਲੀਆਂ ਪਾਰਕਾਂ ਬਣਦੀਆਂ, ਉਹ ਪਾਰਕ ਨਹੀਂ ਬਣਨ ਲੱਗੀ, ਇੱਥੇ ਗੇਮਾਂ ਲੈ ਕੇ ਆਉਣ ਲੱਗੇ ਆ, ਜਿਵੇਂ ਬਾਸਕਟਬਾਲ ਲੈ ਕੇ ਆਉਣ ਲੱਗੇ ਆ, ਵਾਲੀਬਾਲ ਲੈ ਕੇ ਆਉਣ ਲੱਗੇ ਆ, ਤੀਰ ਨਿਸ਼ਾਨਾ ਲੈ ਕੇ ਆਉਣ ਲੱਗੇ ਆ, ਨਿਸ਼ਾਨਬਾਜ਼ੀ, ਠੀਕ ਹੈ ਜੀ।
ਪੁਰਾਣੀਆਂ ਗੇਮਾਂ।
ਹਾਂ, ਜਿਹੜੇ ਪੁਰਾਣੇ ਗੇਮਾਂ ਆਪਣੀਆਂ ਹੈਗੀਆਂ, ਜਿਹੜੇ ਬੱਚੇ ਓਲੰਪਿਕ ਗੇਮਾਂ ਦੇ ਵਿੱਚ ਜਾਂਦੇ, ਉਹ ਚੀਜ਼ ਇੱਥੇ ਅਸੀਂ ਦੇਣ ਲੱਗੇ ਹਾਂ। ਸਾਡਾ ਕਿਹਨਾਂ ਪਲਾਨ ਬਹੁਤ ਵੱਡਾ ਸੰਸਥਾ ਦਾ, ਇਹ ਚੀਜ਼ ਨੂੰ ਬਾਕੀ ਸੰਸਥਾ
ਅਕਾਲ ਸਹਾਇ ਸੰਸਥਾ।
ਅਕਾਲ ਸਹਾਇ ਸੰਸਥਾ ਵੱਲੋਂ ਸਪੋਰਟ ਕਰਦੇ ਹਾਂ ਜੀ। ਇਹ ਸੰਸਥਾ ਸਾਡੀ ਸਾਰੀ ਕਰਨ ਡਈ ਆ, ਜੋ ਵੀ ਯੋਗਦਾਨ ਕਰਨ ਡਈ ਸਾਰਾ ਹੀ। ਤੇ ਹੋਰ ਕੁਛ?
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜੀ ਸਾਡੀ ਸੰਸਥਾ ਵੱਲੋਂ ਤੇ ਇੱਕ ਛੋਟਾ ਜਿਹਾ ਹੀ ਮੈਸੇਜ ਕਹਿ ਸਕਦੇ ਹਾਂ ਅਸੀਂ, ਕਿਉਂਕਿ ਸਾਡੀ ਸੰਸਥਾ ਦੀ ਸ਼ੁਰੂਆਤ ਜੋ ਕਿ ਆਪਾਂ ਨਹਿਰ ਤੋਂ ਸ਼ੁਰੂ ਕੀਤੀ ਆ। ਸਾਡੇ ਭਰਾ ਨੇ ਸਾਡੇ ਗੱਲ ਤੇ ਕੀਤੀ ਆ ਕੂੜੇ ਦੀ ਕਿ ਕੂੜਾ ਬਹੁਤ ਇੱਥੇ ਸੁੱਟਿਆ ਜਾਂਦਾ ਵਾ। ਬਾਕੀ ਇਹ ਹਾਂਜੀ, ਬਿਮਾਰੀਆਂ ਦਾ ਘਰ, ਬਿਲਕੁਲ। ਦੇਖੋ, ਜ਼ਿੰਮੇਵਾਰੀ ਹਰ ਇੱਕ ਘਰ ਦੀ ਆਪੋ ਆਪਣੀ ਆ। ਇਹ ਮੇਰੀ ਜ਼ਿੰਮੇਵਾਰੀ ਨਹੀਂ ਗੀ, ਇਹ ਇਹਦੀ ਜ਼ਿੰਮੇਵਾਰੀ ਨਹੀਂ ਗੀ, ਹਰ ਘਰ ਦੀ ਆਪੋ ਆਪਣੀ ਆ। ਬਾਕੀ ਜਿੰਨੇ ਵੀ ਸ਼ਹਿਰੋਂ ਕੂੜਾ ਸੁੱਟਦੇ ਆ ਇੱਥੇ, ਰਾਤੀ 10 ਵਜੇ ਤੋਂ ਬਾਅਦ ਕੂੜਾ ਸੁੱਟਦੇ ਆ ਜਾਂ ਸਵੇਰੇ 4 ਵਜੇ, ਅਸੀਂ ਉਹ ਵੀਰਾਂ ਨੂੰ, ਉਹ ਫੈਮਲੀਆਂ ਨੂੰ ਹੱਥ ਜੋੜ ਕੇ ਆਪਣੀ ਸੰਸਥਾ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਕੂੜਾ ਨਾ ਸੁੱਟਿਆ ਕਰੋ, ਆਪੋ ਆਪਣੀ ਜ਼ਿੰਮੇਵਾਰੀ ਸਮਝੀਏ। ਗੱਡੀਆਂ ਆ ਰਹੀਆਂ ਕਾਰਪੋਰੇਸ਼ਨ ਵੱਲੋਂ, ਉਹ ਗੱਡੀਆਂ ਦੇ ਵਿੱਚ ਕੂੜਾ ਪਾਇਆ ਜਾਵੇ।
ਤੇ ਜਿਹੜੇ ਵੀ ਪਰਿਵਾਰ ਸਾਡੇ ਨਾਲ, ਸਾਡੀ ਸੰਸਥਾ ਨਾਲ ਜੁੜਨਾ ਚਾਹੁੰਦੇ ਆ, ਜਿਹੜੇ ਵੀ ਵੀਰ ਸਾਡੇ ਨਾਲ ਜੁੜਨਾ ਚਾਹੁੰਦੇ ਆ, ਸਾਡੇ ਨਾਲ ਸਹਿਯੋਗ ਦੇਣਾ ਚਾਹੁੰਦੇ ਆ, ਸਾਡੀ ਸੰਸਥਾ ਦਾ ਜਿਹੜਾ ਡ੍ਰੀਮ ਆ ਨਾ, ਉਹ ਹੈਗਾ ਵਾ, ਸਾਡੇ ਭਰਾ ਨੇ, ਫਿਰ ਮੈਂ ਉਹ ਗੱਲ ਕਹੂੰ, ਸਾਡੇ ਭਰਾ ਨੇ ਗੱਲ ਕਰਤੀ ਆ ਕਿ ਆਪਾਂ ਆਪਣਾ ਪੁਰਾਣੇ ਵਿਰਸੇ ਵੱਲ ਤੁਰਨਾ ਵਾ ਆਪਾਂ, ਤੇ ਸਾਫ਼ ਸਫਾਈ ਆਪਣੇ ਸ਼ਹਿਰ ਦੀ ਰੱਖਣੀ, ਇਹ ਹਰ ਇੱਕ ਘਰ ਦੀ ਆਪੋ ਆਪਣੀ ਜ਼ਿੰਮੇਵਾਰੀ ਆ। ਇਹ ਆਪਾਂ ਇਕੱਲਾ ਸਰਕਾਰਾਂ ਨੂੰ ਦੋਸ਼ ਨਾ ਦਈਏ। ਕੀ ਗੱਲ, ਸਰਕਾਰ ਆਣ ਕੇ ਕੀ ਕਰੂਗੀ ਇੱਥੇ? ਮੰਤਰੀ ਨੇ ਥੋੜ੍ਹਾ ਆਣ ਕੇ ਕੂੜਾ ਚੁੱਕ ਦੇਣਾ ਇੱਥੇ। ਇਹ ਸਾਡੀ ਆਪਣੀ ਜ਼ਿੰਮੇਵਾਰੀ ਆ ਤੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਹਰ ਇੱਕ ਬੰਦਾ ਆਪਣਾ ਖੁਸ਼ਹਾਲ ਜੀਵਨ ਜਿਹੜਾ ਉਹ ਬਤੀਤ ਕਰੇ। ਇਹ ਨਾ ਕਰੇ ਕਿ ਰੱਬ ਤੇ ਵੇਖਣ ਹੀ ਡਿਆ ਨਾ, ਪਰਮੇਸ਼ਰ ਵੇਂਹਦਾ ਵਾ। ਮੈਂ ਕੂੜਾ ਸੁੱਟ ਜੂੰਗਾ ਰਾਤੀ 11 ਵਜੇ, ਤੁਸੀਂ ਨਹੀਂ ਵੇਖਣ ਡੇ, ਪਰਮੇਸ਼ਰ ਤੇ ਵੇਖਦਾ ਨਾ, ਰੱਬ ਵੇਂਹਦਾ ਸਾਰਿਆਂ ਨੂੰ। ਇਸ ਕਰਕੇ ਫੇਰ ਅਸੀਂ ਦੁਬਾਰੋਂ ਹੱਥ ਜੋੜ ਕੇ ਇਹ ਸ਼ਹਿਰ ਵਾਸੀਆਂ, ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਕੂੜਾ ਨਾ ਸੁੱਟਿਆ ਜਾਵੇ। ਤੇ ਆਹ ਸਾਡੀ ਜਿਹੜੀ ਸੰਸਥਾ ਵਾ, ਇਹ ਸਾਡੀ ਸ਼ੁਰੂਆਤ ਵਾ। ਅਸੀਂ ਪੰਜਾਬ ਦੇ ਵਿੱਚ ਬੜੇ ਤਗੜੇ ਲੈਵਲ ਤੇ ਕੰਮ ਕਰਾਂਗੇ ਤੇ ਇੱਕ ਵਾਰੀ ਦਿਖਾ ਦਾਂਗੇ ਕਿ ਸਾਡੀ ਸੰਸਥਾ ਹੈਗੀ ਆ। ਉਸ ਤੋਂ ਬਾਅਦ ਛੋਟੀ ਜਿਹੀ ਗੱਲ ਰਹਿ ਗਈ ਮੇਰੀ। ਆਹ ਨਹਿਰ ਵੱਲ ਨੂੰ ਤੁਸੀਂ ਕੈਮਰਾ ਕਰ ਸਕਦੇ ਜੇ। ਆਹ ਨਹਿਰ ਦੇ ਵਿੱਚ ਵੇਖੋ ਕਿ ਕਿੰਨੀ ਦੁਨੀਆ ਭਰਮ ਵਹਿਮ ਦੇ ਵਿੱਚ ਵੜੀ ਆ, ਇੰਨੀ ਭਰਮ ਵਹਿਮ ਦੇ ਵਿੱਚ ਵੜੀ ਆ। ਕੱਲ੍ਹ ਇੱਥੇ ਇੱਕ ਵੀਰ ਆਇਆ, ਆਹ ਵੇਖੋ ਜੀ, ਆਹ ਵੀਰ ਜੀ ਆ ਗਏ ਆ। ਆਹ ਸਾਰੀ, ਆਹ ਵੇਖੋ ਜੀ, ਕਿੰਨੇ ਭਰਮ ਵਹਿਮ 'ਚ ਆਪਾਂ ਵੜੇ ਆ, ਉਹ ਜਗ੍ਹਾ ਭਾਲਣ ਡੇ ਆ। ਕੱਲ੍ਹ ਵੀ ਇੱਥੇ ਇੱਕ ਵੀਰ ਆਇਆ ਫੁੱਲ ਜੇ ਲੈ ਕੇ ਸੜੇ। ਮੈਂ ਉਹਨੂੰ ਆਖਿਆ ਕਿ ਇੱਥੇ ਕੂੜਾ ਨਹੀਂ ਸੁੱਟਣਾ। ਉਹ ਕੀ ਕਹਿੰਦਾ ਵਾ, "ਇਹ ਜੀ ਕੂੜਾ ਨਹੀਂ ਆ, ਫੁੱਲ ਵਾ।" ਤੇ ਮੈਂ ਕਿਹਾ, ਜੇ ਫੁੱਲ ਵਾ ਤੇ ਆਪਣੇ ਘਰ ਸਾਂਭ ਕੇ ਰੱਖੋ, ਤੇ ਫਿਰ ਤੁਸੀਂ ਨਹਿਰਾਂ ਲੱਭਦੇ ਹੋ। ਵੇਖੋ ਜੀ, ਉਹਨੇ ਸੁੱਟਤਾ ਬੇਪਰਵਾਹ ਹੋ ਕੇ। ਇਹ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ? ਆਪਾਂ ਜਲ ਨੂੰ, ਪਾਣੀ ਨੂੰ, ਸਾਡੀ ਬਾਣੀ ਦੇ ਵਿੱਚ ਵੀ ਆਉਂਦਾ ਵਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਜੇ ਆਪਾਂ ਨਹਿਰਾਂ ਦੀ ਸਫਾਈ ਨਾ ਰੱਖਾਂਗੇ ਤੇ ਸਾਡੀ ਅਨਪੜ੍ਹਤਾ ਹੀ ਆ ਨਾ। ਮੈਂ 10 ਦਿਨ ਪਹਿਲਾਂ ਚੰਡੀਗੜ੍ਹ ਗਿਆ, ਉੱਥੇ ਸਾਰੇ ਰੂਲ ਰੈਗੂਲੇਸ਼ਨ ਅਸੀਂ ਫੋਲੋ ਕਰਦੇ ਹਾਂ।
ਪੜ੍ਹੇ ਲਿਖੇ ਲੋਕ ਹੀ ਇਹੋ ਜਿਹੇ ਕੰਮ ਕਰ ਰਹੇ ਆ।
ਪੜ੍ਹੇ ਲਿਖੇ ਹੀ ਕਰ ਰਹੇ ਆ। ਉੱਥੇ ਸਾਡੇ ਜਿੰਨੇ ਵੀ ਰੂਲ ਆ, ਰੈਗੂਲੇਸ਼ਨ ਆ, ਸਾਰੇ ਆਪਾਂ ਫੋਲੋ ਕਰਦੇ। ਉੱਥੇ ਗੱਡੀ ਦੀ ਸਪੀਡ 40 ਤੋਂ ਨਹੀਂ ਵਧਣੀ ਚਾਹੀਦੀ, ਕੂੜਾ ਨਹੀਂ ਸੁੱਟ ਸਕਦੇ ਕਿਤੇ ਖਾ ਕੇ ਤੁਸੀਂ, ਕੋਈ ਬਿਸਕੁਟ ਖਾ ਲਓ, ਉਹਦਾ ਕਾਗਜ਼ ਨਹੀਂ ਤੁਸੀਂ ਸੁੱਟ ਸਕਦੇ ਉੱਥੇ। ਉੱਥੇ ਸਾਡੇ ਸਾਰੇ ਡਿਸਪਲਿਨ ਆ, ਪਤਾ ਵਾ ਕਿ ਜਿਹੜਾ ਚਲਾਨ ਆ ਉਹ ਘਰ ਆ ਜਾਣਾ। ਇੱਥੇ ਵੇਖੋ ਤੁਸੀਂ ਗੱਡੀਆਂ ਚਲਾਉਂਦੇ, ਇਹ ਸਾਨੂੰ ਸਮਝਣਾ ਪੈਣਾ ਵਾ। ਅਸੀਂ ਇੱਥੇ ਮਾਲ 'ਚ ਵੀ ਚੱਲ ਜਾਈਏ ਨਾ, ਮਾਲ 'ਚ ਵੀ, ਤੇ ਉੱਥੇ ਵੀ ਵਿੰਡੋ ਸ਼ਾਪਿੰਗ ਕਰਦੇ ਆ ਤੇ ਨਾਲ ਉੱਥੇ ਐ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਨਾ, ਉਹ ਨਾ ਆਪਾਂ ਦਿਖਾਈਏ। ਪੜ੍ਹਿਆ ਲਿਖਿਆ ਵਾਲੇ ਕੰਮ ਕਰਨੇ ਚਾਹੀਦੇ ਸਾਨੂੰ। ਪੜ੍ਹਿਆ ਲਿਖਿਆ ਵਾਲੇ ਕੰਮ ਇਹੋ ਹੀ ਆ, ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਜ਼ਿੰਮੇਵਾਰੀ ਲੈਣ ਕਿ ਆਪਣੀ ਆਪਣੀਆਂ ਵਾਰਡਾਂ ਦੀ ਸਫਾਈ ਰੱਖਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਸਾਰੇ ਜੀ ਖਾਲਸਾ ਸਾਹਿਬ ਮੈਂਬਰ ਸਾਰੇ ਆਏ, ਨਾਲ ਪ੍ਰਧਾਨ ਸਾਹਿਬ ਸਮੇਤ ਆਏ ਆ। ਤੇ ਵੇਖੋ, ਇੱਥੇ ਆ ਕੇ ਵੇਖੋ, ਅਸੀਂ ਜਦੋਂ ਜਦੋਂ ਸੇਵਾ ਕਰਾਉਂਦੇ ਪਏ ਆ, ਨਾਲ ਦੇ ਨਾਲ ਕੂੜਾ ਵੇਖੋ, ਲੋਕੀ ਸੁੱਟਣੋਂ ਨਹੀਂ ਹਟਦੇ ਪਏ ਉਹਨੀ ਚੀਜ਼ ਦੀ। ਪਹਿਲਾਂ ਵੀ ਕਰਾਏ, ਦੋ ਤਿੰਨ ਵਾਰੀ ਵੀ ਕਰਾਏ, ਹੁਣ ਵੀ ਉਹਨਾਂ ਨੇ ਦੱਸਿਆ ਸਾਡੇ ਮੈਂਬਰ ਸਾਹਿਬ ਨੇ ਕਿ ਵੇਖੋ ਕਿੰਨਾ ਇੱਥੇ ਕੂੜਾ ਸੁੱਟੇ ਨੇ, ਕੋਈ ਨਹੀਂ ਹਟਦਾ ਪਿਆ। ਹੁਣ ਅਸੀਂ ਲੱਗੇ ਆ, ਕੋਈ ਲੱਗੇਗਾ, ਨਹੀਂ ਲੱਗੇਗਾ, ਬਾਅਦ ਚੋਂ ਸਾਰੇ ਕਰਾਉਣੇ ਹਟ ਜਾਣਗੇ।
ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਆਪਣੀ ਜ਼ਿੰਮੇਵਾਰੀ ਸਮਝਣ। ਇਹ ਤੇ ਸਾਡੀ ਨਹੀਂ ਜ਼ਿੰਮੇਵਾਰੀ, ਸਰਕਾਰ ਦੀ ਮੰਨ ਲਓ ਕਹਿ ਲਓ, ਇਕੱਲੇ ਇਕੱਲੇ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਚਲੋ ਹੁਣ ਸਾਰੇ ਮੰਨ ਲਓ ਸਾਡੇ ਸੰਸਥਾ ਦੇ ਮੈਂਬਰ ਜਾਂ ਕੋਈ ਵੀ ਚਲੋ ਹੈਗਾ, ਉਹ ਸੇਵਾ ਕਰਾਉਣ ਆਇਆ ਵਾ ਇੱਥੇ। ਜੇ ਹੁਣ ਵੀ ਅਸੀਂ ਹਟ ਜਾਂਗੇ, ਫਿਰ ਕੌਣ ਜ਼ਿੰਮੇਵਾਰੀ ਦੇਖੂਗਾ? ਸਰਕਾਰ ਨੇ ਕਹਿਣਾ ਇੱਕ ਵਾਰੀ ਚੁਕਾ ਲੂਗੀ, ਦੋ ਵਾਰੀ ਚੁਕਾ ਲੂਗੀ, ਤਿੰਨ ਵਾਰੀ ਚੁਕਾ ਲੂਗੀ, ਐਂਡ ਤੇ ਉਹਨਾਂ ਕਹਿਣਾ ਇਹ ਹਟਦੇ ਨਹੀਂ ਪਏ, ਫਿਰ ਅਸੀਂ ਉੱਥੇ ਕੀ ਕਰਾਂਗੇ? ਉਹ ਤੇ ਸਾਡੀ ਸਾਰਿਆਂ ਦੀ ਆਪਸੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੀ ਅਵੇਅਰ ਕਰੀਏ ਲੋਕਾਂ ਨੂੰ ਤੇ ਖੁਦ ਵੀ ਪਹਿਲਾਂ ਹੋਈਏ, ਕਿਉਂਕਿ ਇਹਨਾਂ ਜਿੰਨੀ ਕੋਈ ਪ੍ਰੋਬਲਮ ਆਣੀ ਆ ਸਾਨੂੰ ਵੀ ਆਣੀ ਤੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਵੀ ਆਣੀ ਆ।
ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਪਹਿਲਾਂ ਇੱਥੇ ਕਿੰਨੇ ਵੱਡੇ ਵੱਡੇ ਡੰਪ ਸੀ ਤੇ ਹੁਣ ਕਾਫੀ ਚੁਕਾਏ ਜਾ ਰਹੇ ਆ। ਤੇ ਅਸੀਂ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣੀ ਸਮੱਸਿਆਵਾਂ ਦੇ ਹੱਲ ਦੱਸਿਆ ਕਿ ਉਹ ਜਲਦੀ ਤੋਂ ਜਲਦੀ ਇੱਥੇ ਪਾਰਕ ਬਣਾਉਣ ਦੀ ਯੋਜਨਾ ਬਣਾ ਰਹੇ ਆ ਤੇ ਪੁਰਾਣੇ ਸਮੇਂ ਦੀਆਂ ਖੇਡਾਂ ਲੈ ਕੇ ਉਹ ਜਲਦੀ ਆ ਰਹੇ ਆ। ਇਸ ਦੇ ਨਾਲ ਹੀ ਤੁਸੀਂ ਵੀ ਸਾਫ਼ ਸਫਾਈ ਵੱਲ ਜ਼ਿਆਦਾ ਧਿਆਨ ਦਿਓ ਤੇ ਕੂੜਾ ਕਰਕਟ ਨੂੰ ਘੱਟ ਸੁੱਟਿਆ ਕਰੋ। ਇਸ ਦੇ ਨਾਲ ਹੀ ਮੈਂ ਮਨਮੀਤ, ਕੈਮਰਾਮੈਨ ਅਰਸ਼ ਦੇ ਨਾਲ Great Punjab TV.